ਇਕੋ ਇਹ ਸਾਡੀ ਮੰਥਲੀ ਮੀਟਿੰਗ ਹੁੰਦੀ ਹੈ ਜਿਹੜੀ ਕਿ ਅਸੀਂ ਮਗਰਲੇ 3-4 ਮਹੀਨਿਆਂ ਤੋਂ ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਐਂਡ ਉਸ ਤੋਂ ਬਾਅਦ ਸਾਡਾ ਜਲੰਧਰ ਬਾਏ ਇਲੈਕਸ਼ਨ ਆ ਗਿਆ ਇਸ ਕਰਕੇ ਅਸੀਂ ਆਪਣੀ ਮੰਥਲੀ ਮੀਟਿੰਗ ਜਿਹੜੀ ਕਰਨੀ ਹੁੰਦੀ ਉਹ ਨਹੀਂ ਕਰ पाए ਸੋ ਅੱਜ ਸੈਸ਼ਨ ਤੋਂ ਬਾਅਦ ਸਾਰੇ ਨਾਲ ਸਲਾਹ ਕਰਕੇ ਅਸੀਂ ਇਹ ਮੀਟਿੰਗ ਰੱਖੀ ਹੈ ਜਿਹਦੇ ਵਿੱਚ ਸਾਡੀ ਚਰਚਾ ਹੁੰਦੀ ਹੈ ਕਿ ਆਉਣ ਵਾਲੇ ਇਸ਼ੂਜ਼ ਕੀ ਨੇ ਆਰਗੇਨਾਈਜੇਸ਼ਨ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਕੀ ਸਾਡੇ ਚ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਨੂੰ ਠੀਕ ਕਿਵੇਂ ਕਰਨਾ ਹੈ ਮੈਚੂਲイヤー ਵਿੱਚ ਬਾਈ ਇਲੈਕਸ਼ਨ ਹੈ ਸਾਡੇ 4 ਉਹਨਾਂ ਤੇ ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ ਕਿੱਦਾਂ ਅਸੀਂ ਚੋਣ ਲੜਨਾ ਹੈ ਉਹ ਸਾਰੀਆਂ ਗੱਲਾਂ ਤੇ ਸਾਡੇ ਸਾਰੇ ਹੀ ਜਿਹੜੇ ਵਰੀਸ਼ ਲੀਡਰ ਸਾਹਿਬਾਨ ਨੇ ਉਹ ਆਪਣੇ ਆਪਣੇ ਵਿਚਾਰ ਰੱਖਦੇ ਨੇ ਕਿਉਂਕਿ ਔਰ ਸਾਨੂੰ ਹਰ ਹਲਕੇ ਦੀ ਹੈ ਜਿਹੜੀ ਉਹ ਤਕਰੀਬਨ ਜਾਣਕਾਰੀ ਮਿਲ ਜਾਂਦੀ ਹੈ ਇਸ ਮੀਟਿੰਗ ਸੋ ਇਹ ਡਿਲੇ ਸੀਗੀ ਉਲਟਾ ਪਾਰਲੀਮੈਂਟ ਤੋਂ ਬਾਅਦ ਹੋਈ ਨਹੀਂ ਡਿਸਟ੍ਰਿਕਟ ਕਮੇਟੀਆਂ ਦੀ ਸਾਡੀ ਹਰ ਮੰਥਲੀ ਮੀਟਿੰਗਸ ਹੁੰਦੀ ਹੈ ਬਲੌਕ ਦੀ ਹੁੰਦੀ ਹੈ ਸੋ ਇਸ ਕਰਕੇ ਉਹ ਡਿਸਟ੍ਰਿਕਟਸ ਦੀਆਂ ਤਾਂ ਹੋ ਗਈਆਂ ਸੀ ਲੇਕਿਨ ਕੰਟੈਸਟਡ ਕੈਂਡੀਡੇਟਸ ਅੰਡ ਜਿਹੜੇ ਸੀਨੀਅਰ ਲੀਡਰਸ ਨੇ ਉਹ ਮੀਟਿੰਗ ਨਹੀਂ ਹੋ ਪਾਈ ਸੀ ਸੋ ਇਸ ਕਰਕੇ ਅੱਜ ਮੀਟਿੰਗ ਰੱਖੀ ਕੱਲ ਸਰ ਜਿਹੜਾ ਕਿ ਮੈਂਬਰਸ਼ਿਪ ਮੈਂ ਜੁਰੇ ਤੇ ਜਾਕਰ ਸਾਹਿਬ ਨੇ ਇਸੇ ਤਰ੍ਹਾਂ ਦੇ ਉੱਪਰ ਕਿਹਾ ਵੀ ਵਿਧਾਨ ਸਭਾ ਦੇ ਵਿੱਚ ਵੀ ਔਰ ਬਾਹਰ ਵੀ ਇਹ ਦੋਨੋਂ ਰਲੇ ਹੋਏ ਆ ਮਜੂਦਾ ਸਰਕਾਰ ਔਰ ਆਪੋਜ਼ਿਟ ਡਾਇਰੈਕਸ਼ਨ ਨਾਲ ਇਹ ਕੋਣ ਜਾਖੜ ਸਾਹਿਬ ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ ਪੂਰੀ ਕਾਂਗਰਸ ਦਾ ਜੋ ਜਨਾਜਾ ਕੱਢਿਆ ਉਹਨਾਂ ਲੋਕਾਂ ਨੇ ਪ੍ਰਾਈਮ ਪੋਸਟ ਤੇ ਹੁੰਦੇ ਰਿਆਂ 4 ਸਾਲ ਤੱਕ ਪੰਜਾਬ ਦੇ ਪ੍ਰਧਾਨ ਰਹੇਗੇ ਤਕਰੀਬਨ ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਨ ਬੁਝ ਕੇ ਉਹਨਾਂ ਲੋਕਾਂ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ 'ਚ ਹੁੰਦਿਆ ਰਣੀ ਹੋਇਆ ਸੀ ਤਾਂ ਹੀ ਕਦੇ ਕਿਹਾ ਹਿੰਦੂ ਦੀ ਗੱਲ ਕਰਦੇ ਸਨ ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਜਦਕਿ ਹੌਣ ਜਾਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ ਤੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ ਹੁਣ ਕਿਉਂ ਨਹੀਂ ਗਿਆ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਇਮਤ ਨਹੀਂ ਦਿੱਤੀ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ ਇੱਕ ਵੀ ਸੀਟ ਬੀਜੇਪੀ ਨਹੀਂ ਜਿੱਤੀ ਅਦਰਵਾਈਜ਼ ਸਨੀ ਦਿਓਲ ਕਦੇ ਜਿੱਤ ਗਿਆ ਕਦੇ ਗਰਦਾਸਪੁਰ ਜਿੱਤ ਗਈ ਕਦੇ ਹਿਸ਼ਾਰਪੁਰ ਜਿੱਤ ਗਈ ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ ਨੇ ਔਰ ਜਾਖੜ ਸਾਹਿਬ ਆਪ ਜਿੱਥੋਂ ਦੇ ਫਰੂਜ਼ਪੁਰ ਦੇ ਉੱਥੇ ਵੀ ਬੀਜੇਪੀ ਹਾਰੀ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਨੈਤਿਕਤਾ ਦੇ ਆਧਾਰ ਤੇ ਕਮ ਸਿਕਮ ਬੰਦੇ ਨੂੰ ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ ਹੁਣ ਤਾਂ ਢਲ ਜਾਣਾ ਚਾਹੀਦਾ ਹੈ ਉਹੀ ਮਾਈਂਡ ਸੈਟ ਉਹੀ ਆਕਰ ਉਹੀ ਅਰੋਗੈਂਸ ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹੋਣੀ ਚਾਹੀਦੀ ਹੈ ਇਸ ਸਮੇਂ ਚ ਇਹੋ ਜੀਆਂ ਗੱਲਾਂ ਨਹੀਂ ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ ਚੋ ਸਿਆਣੇ ਨੇ ਠੀਕ ਹੈ ਜੀ ਜੀ ਸੈਸ਼ਨ ਦੇ ਵਿੱਚ ਬਿਲਕੁਲ ਪਾਸ ਹੋਇਆ ਹੈ ਪੰਚਾਇਤੀ ਚੋਣਾਂ ਦੇ ਜਿਹੜੀਆਂ ਸਿੰਬਲ ਦੇ ਉੱਤੇ ਨਹੀਂ ਲੜੀਆਂ ਜਾਣਗੀਆਂ ਇਹ ਕਿਹਾ ਗਿਆ ਹੈ ਦੇਖੋ ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਪਹਿਲਾਂ ਸਰਪੰਚੀ ਦੀਆਂ ਸੀ ਜਾਂ ਮੈਂਬਰੀ ਦੀਆਂ ਸੀ ਮਾਨ ਸਾਹਿਬ ਉਹ ਤਾਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਸਿੰਬਲ ਤੇ ਨਹੀਂ ਹੋਈਆਂ ਇਹ ਕਿਹੜੀ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹੋ ਮਾਨ ਸਾਹਿਬ ਮੈਨੂੰ ਪਤਾ ਨਹੀਂ ਕਿਉਂਕਿ ਬਦਲਾਵ ਦੀ ਪਾਰਟੀ ਹੈ ਨਾ ਬਦਲਾਵ ਹੈ ਹਰ ਚੀਜ਼ ਦੇ ਵਿੱਚ ਨੁੱਕਾ ਚੀਨੀ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਨਵੀਂ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਸੀ ਉਹੀ ਚੋਣ ਚਿੰਤੇ ਹੁੰਦੀਆਂ ਸਨ ਪੰਚਾਇਤੀ ਚੋਣਾ ਔਰ ਮੈਂਬਰ ਪੰਚਾਇਤ ਔਰ ਸਰਪੰਚ ਦੀ ਚੋਣ ਕਦੇ ਚੁਣਾਈ ਤੇ ਨਹੀਂ ਹੋਈ ਅਨਦਰ ਥਿੰਗ ਮਾਈਟ ਬੀ ਇਹਨਾਂ ਦੇ ਮਨ 'ਚ ਖਸਤਾ ਹੋਵੇ ਕਿ ਯਾਰ ਇਹ ਨਾ ਹੋਵੇ ਵੀ ਚੋਣ ਚਿੰਤੇ ਲੜੀਏ ਪਿੰਡਾਂ 'ਚ ਤੇ ਸਾਰੀਆਂ ਹਰਜੀਏ ਤੇ ਵਿਰੋਧੀ ਇਹ ਕਹਿਣ ਕਿ ਇਹ ਤਾਂ ਸਰਕਾਰ ਫੇਰ ਹਰ ਗਈ ਕਿਉਂਕਿ ਉੱਥੇ ਤਾਂ ਬਾਈ ਇਲੈਕਸ਼ਨ ਨਹੀਂ ਨਾ ਹੋਣਾ ਉਹ ਤਾਂ ਜਰਨਲ ਇਲੈਕਸ਼ਨ ਹੈ ਬਾਈ ਇਲੈਕਸ਼ਨ ਤਾਂ ਲੁਕੀ ਜਾ ਸਕਦੀ ਹੈ ਪੈਸੇ ਨਾਲ ਦਲਬਲ ਨਾਲ ਸੋ ਇਹਨਾਂ ਨੇ ਕਿਹਾ ਡਰਦੇ ਆ ਨੇ ਮਤਾ ਹੀ ਪਾਸ ਕਰਦੇ ਹੋ ਹਾਲਾਂਕਿ ਉਹ ਹੁੰਦੀਆਂ ਨਹੀਂ ਕਦੇ ਵੀ ਇਹ ਕੋਈ ਪੰਚਾਇਤੀ ਚੋਣਾ ਅਸੀਂ ਇਹ ਪੰਚਾਇਤੀ ਚੋਣਾ ਅਸੀਂ ਚੋਣਾਂ ਚਿੰਤੇ ਨਹੀਂ ਲੜਾਂ ਹਾਂ ਜਿਹੜੇ ਜਿੱਤ ਜਾਣਗੇ ਉਹ ਅਸੀਂ ਅਪਣਾ ਲਾਂਗੇ ਕਹਾਂਗੇ ਸਾਡੀ ਜਿੱਤੇ 70% ਜਿਹੜਾ ਇਹ ਵੀ ਨਾਲ ਕਿਹਾ ਗਿਆ ਵੀ ਜਿਹੜੇ ਸਰਬਸੰਪਤੀ ਨਾਲ ਹੁੰਦੇ ਉਹਨਾਂ ਨੂੰ 5 ਲੱਖ ਰੁਪਇਆ ਦਵਾਂਗੇ ਔਰ ਨਾਲ ਉਥੇ ਹਸਪਤਾਲ ਔਰ ਸਟੇਡੀਅਮ ਖੋਲਾ ਗਿਆ ਸਰ ਇਹ ਕੋਈ ਨਵੀਂ ਥੋੜੀ ਗੱਲ ਹੈ 5 ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵੇਲੇ ਦੀ ਹੈ ਸਰਬਸੰਪਤੀ ਵੇਲੇ ਦੀ ਰਾਦਰ ਆਈ ਥਿੰਕ ਮੈਨੂੰ ਆਈ ਡੋਨਟ ਨੋ ਮੈਨੂੰ ਯਾਦ ਹੈ 10 ਲੱਖ ਰੁਪਏ ਦੀ ਸੀ ਇਹ ਨਵੀਂ ਕਿਹੜੀ ਗੱਲ ਹੈ ਉਹ ਜਿਹੜੀ ਹਸਪਤਾਲ ਖੋਲਣ ਦੀ ਗੱਲ ਕਰਦੇ ਹੋ ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਨ ਸਾਹਿਬ ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ ਜਿਹੜੇ ਪ੍ਰ ਕਿਰਪਾ ਕਰਕੇ ਉਹਨਾਂ ਦੇ ਵਿੱਚ گاਵਾ ਮੱਝਾਂ ਚੱਲ ਰਹੀਆਂ ਉਹਨਾਂ ਨੂੰ ਹੀ ਬਹਾਲ ਕਰ ਲੋ ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆ ਇਹ ਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ ਇਹ ਹੀ ਤਾਂ ਸਰਕਾਰਾਂ ਦੀ ਟਿੱਕਤ ਹੈ ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ ਜੀਰੇ ਕਰਕੇ ਸਾਡੀ ਕੇਂਦਰ ਦੇ ਹੈਲਥ ਮਹਿਕਮੇ ਨੇ ਸਾਡੀ ਗ੍ਰਾਂਟ ਰੋਕੀ ਵੀ ਹੈ ਇਹਨਾਂ ਨੇ ਮਾਂਦਿਆ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਈ ਕੇ ਸੈਂਟਰ ਬਣਾਤਾ ਜਿੱਥੇ ਸਾਡੀ ਬਣੀ ਸੀ ਜਿਵੇਂ ਵਾਦੀਆਂ ਗਿੱਦੜਵਾ ਹਲਕੇ ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ 30 ਸਾਲਾਂ ਦਾ ਉਰੇ ਉੱਤੇ ਲਿਖਤਾ ਉਹਦਾ ਬੋਰਡ ਲੱਗਾ ਕਿ ਨਾਓ ਇਟਸ ਆਮ ਆਦਮੀ ਪਾਰਟੀ ਕਲੀਨਿਕ ਦਾ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਮਹੱਲਾ ਕਲੀਨਿਕ ਦਾ ਹੁਣ ਉਹ ਸੈਂਟਰ ਸਰਕਾਰ ਅੜ ਕੇ ਬੈਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ ਆਹਾ ਮਹੱਲਾ ਕਲੀਨਿਕ ਕਰਤਾ ਆਮ ਆਦਮੀ ਪਾਰਟੀ ਦਾ ਕਲੀਨਿਕ ਇਹ ਸੋ ਦੈਟਸ ਦਾ ਪ੍ਰੋਬਲਮ ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ ਉਹ ਜਾਂਦੀ ਨਹੀਂ ਹੈ ਬੰਦੇ ਤੁਸੀਂ ਮੈਂ ਇਹ ਹੀ ਕਹਿ ਰਿਹਾ ਕਿ ਜਿਹੜੇ ਚਲਦੇ ਸਟੇਡੀਅਮਸ ਹੈਗੇ ਨੇ ਮੈਂ ਦਿਖਾ ਦਿੰਦਾ ਗਿੱਦੜਬਾਦੇ ਬਹੁਤ ਸਾਰੇ ਪਿੰਡਾਂ 'ਚ ਸਟੇਡੀਅਮਸ ਬਣੇ ਨੇ ਬਹਾਲ ਕਰਨਾ ਉਹਨਾਂ ਨੂੰ ਨਵਾਂ ਸਟੇਡੀਅਮ ਬਥੇਰੇ ਹਲਕਿਆਂ 'ਚ ਨਵਾਂ ਔਰ ਮੈਨੂੰ ਦੱਸਦੇ ਨੇ ਹੁਣ ਤੱਕ ਕਿੰਨੇ ਖੋਲੇ ਕਹਿਣ ਨੂੰ ਤਾਂ ਐਲਾਨ ਕਰ ਦਿੰਦੇ ਐ ਮੈਂ ਯਾਦ ਆ ਮੈਂ ਜਦੋਂ ਵਿਧਾਨ ਸਭਾ 'ਚ ਹੁੰਦਾ ਸੀ ਇਹਨਾਂ ਰ ਐਮ ਐਲ ਏ ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ ਕਹਿੰਦੇ ਨਹੀਂ ਨਹੀਂ ਉੱਥੇ ਮਨਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਨਾ 2.5 ਸਾਲ ਹੋ ਗਏ ਇੱਕ ਸਟੇਡੀਅਮ ਸਰਕਾਰ ਦੱਸ ਦੇ ਵੀ ਅਸੀਂ ਪੈਸੇ ਲਾ ਕੇ ਬਣਾਇਆ ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ 2.5 ਸਾਲਾਂ ਚ ਬਣਿਆ ਹੋਣਾ ਆਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜ ਤੱਕ ਸਥਾਪਿਤ ਨਹੀਂ ਡੀਜੀਪੀ ਦੀ ਤਲਬੀ ਨੂੰ ਕਿਵੇਂ ਦੇਖਦੇ ਹੋ ਡੀਜੀਪੀ ਨੂੰ ਸਰਵ ਕਰਕੇ ਕਿਹਾ ਗਿਆ ਲਾਅ ਐ ਨੋਟੀਫਿਕੇਸ਼ਨ ਠੀਕ ਨਹੀਂ ਹੈ ਦੂਸਰੇ ਪਾਸੇ ਸੋ ਵਾਈ ਵਾਈ ਟੂ ਡੀਜੀਪੀ ਤਲਬ ਯਾਰ ਇੱਥੇ ਤੱਕ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ ਤੁਹਾਨੂੰ ਪਤਾ ਹੈ ਪੀ ਮਚ्योर ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾਤਾ ਉਹਨਾਂ ਨੂੰ ਖੁੱਲ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ ਸ਼ਾਮ ਨੂੰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਰਿਟਾਇਰਮੈਂਟ ਲੈ ਗਏ ਲੋਕ ਖਬਰ ਲੱਗੀ ਸੀ ਕੱਲ ਤੁਸੀਂ ਟ੍ਰਿਬਿਊਨ 'ਚ ਵੜੀ ਹੋਣੀ ਹੈ ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣੇ ਜਿਹੜੇ 50 50 70 70 ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ ਬਿਲਕੁਲ ਨਹੀਂ ਚੰਗਾ ਹੋ ਰਿਹਾ ਐਂਡੂਰਾ ਜ਼ਿੰਮੇਦਾਰਤਾ ਗ੍ਰਹਿ ਮੰਤਰੀ ਹੈ ਤਲਬ ਕਿਨੂੰ ਕਰਨਾ ਹੈ ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਹੈ ਤਲਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ ਮਾਫੀ ਮੰਗਣੀ ਚਾਹੀਦੀ ਹੈ ਦਿਨ ਦਿਹਾੜੇ ਕਤਲੇਆਮ ਗੋਲੀਆਂ ਕੱਲ ਫਿਰੋਜ਼ਪੁਰ ਚ ਜੋ ਹੋਇਆ ਗੋਲੀਆਂ ਚਲਾਲ ਚਲਾ ਕੇ ਛੱਲੀ ਕਰ ਦਿੱਤਾ ਹੈ ਇਹ ਮੈਨੂੰ ਲੱਗਦਾ ਹੀ ਨਹੀਂ ਕਿ ਪੰਜਾਬ ਹੈ ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ ਔਰ ਓਰੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਗ੍ਰਹਿ ਮੰਤਰੀ ਉਹ ਨਹੀਂ ਹੈ ਚੀਫ ਮਿਨਿਸਟਰ ਉਹ ਨਹੀਂ ਹੈ ਡੀਜੀ ਨਹੀਂ ਹੈ ਡੀਜੀ ਤੱਕ ਉਹਗਾ ਹਾਂਜੀ ਹਾਂਜੀ ਕਰਦੇ ਆ ਜੀ ਡੀਜੀ ਦੀ ਤਲਬੀ ਜਾਨੀ ਕਿ ਲੋਕਾਂ ਦੀਆਂ ਅੱਖਾਂ ਠੜਨਾ ਕਰ ਤੁਸੀਂ ਪੀਆਲ ਪਾਈ ਸੀ ਹਾਈ ਕੋਰਟ ਵਿੱਚ ਸਰ ਦੇ ਗਿੱਧੜਵਾਚ ਸਿਵਰੇਜ ਨੂੰ ਲੈ ਕੇ ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਨੁਕੀਆ ਸੀ ਦੇਖੋ 5 ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ ਆਰਟੀਆਈ ਦੀ ਇਨਫੋਰਮੇਸ਼ਨ ਹੈ ਹੁਣ ਸੰਗਦਰਸ਼ਨ ਕਰ ਰਹੇ ਗਿੱਦੜਬਾ ਦੇ ਵਿੱਚ ਸੀਆਰਟੀ ਪਾਲਿਓ 50 ਲੱਖ ਰੁਪਏ ਦਾ ਇੱਕ ਸੰਗਦਰਸ਼ਨ ਹੋ ਰਿਹਾ ਹੁਣ ਸਾਡੇ ਗਿੱਦੜਬਾ ਨਾ ਕੇਵਲ ਗਿੱਦੜਬਾ ਤੇ ਮੁਕਸਰ ਇਹ ਗਿੱਦੜਬਾ ਮੁਕਸਰ ਦੀ ਗੱਲ ਨਹੀਂ ਹੋਤਾ ਮੈਂ ਪੀਆਇਲ ਉਥੋਂ ਦੀ ਪਾਈ ਹੈ ਕਿਸੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਪਾਣੀ ਸੜਕਾਂ ਤੇ ਤਰਿਆ ਫਿਰਦਾ ਇਹਨਾਂ ਕੋਲੇ ਪੂਖਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜਿਹਦੇ ਨਾਲ ਸੀਲਟਿੰਗ ਕਰਨੀ ਸੀ ਉਹ ਸਿਲਟ ਕੱਢਣੀ ਹੁੰਦੀ ਹੈ ਹਰ ਸਾਲ ਉਰੀ ਅਸਤੇ ਬੱਕਟ ਮਸ਼ੀਨ ਚਾਹੀਦੀ ਹੈ ਸੁਪਰ ਸਕਰ ਮਸ਼ੀਨ ਚਾਹੀਦੀ ਹੈ ਇਹਨਾਂ ਕੋਲੇ ਹੈ ਨਹੀਂ ਸੁਪਰ ਸਕਰ ਕਿਰਾਏ ਤੇ ਲੈਂਦੇ ਆ ਇਹਨਾਂ ਕੋਈ ਪੈਸਾ ਦੇਣ ਨੂੰ ਹੈ ਨਹੀਂ ਕਿਉਂਕਿ ਉਹਰਾ ਕਾਫੀ ਕਿਰਾਇਆ ਜੇ 2 ਕਿਲੋਮੀਟਰ ਦਾ ਤੁਸੀਂ ਸਾਫ ਕਰਾਉਣਾ ਹੈ ਤੇ ਮੇਰੇ ਖਿਆਲ ਕਰੋੜ ਰੁਪਈਆ ਕੇ 50 70 ਲੱਖ ਰੁਪਈਆ ਚਾਹੀਦਾ ਹੈ ਸੁਪਰ ਸਕਰ ਮਸ਼ੀਨ ਨਾਲ ਉਹ ਸਾਰਾ ਉਹ ਇਹਨਾਂ ਨੇ ਸਫਾਈ ਨਹੀਂ ਕੀਤੀ ਮੀਂਹ ਨਾਲ بارش ਨਾਲ 2.5 ਸਾਲਾਂ ਤੋਂ ਉਹ ਜੰਮ ਗਿਆ ਪਾਣੀ ਮਲਕੇ ਸੜਕਾਂ ਤੇ ਤੁਰਫਦਾ ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਮੰਤਰੀ ਨੂੰ ਲਿਖੀਆਂ ਇਸ ਦੇ ਬਾਵਜੂਦ ਜੇ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ ਪੀਐਲ ਪਾਈ ਹੈ ਔਰ ਮੈਂ ਇੱਕ ਚੌਨਾ ਸਾਰੇ ਸ਼ਹਿਰਾਂ ਨੂੰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ ਉਥੇ ਪੀਐਲ ਪਾਓ ਇਹ ਬੇਸਿਕ ਨੀਡ ਹੈ ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਹੈ ਸੀਵਰੇਜ ਦਾ ਬੈਕ ਮਾਰ ਰਿਹਾ ਬਹੁਤ ਮਾੜਾ ਹਾਲ ਹੈ ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਬੜੀ ਰਾਜਨੀਤੀ ਕਰਦੇ ਹੈ ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ ਤੁਸੀਂ ਉਥੇ ਸੀਵਰੇਜ ਸਿਸਟਮ ਠੀਕ ਹੈ ਅੱਜ ਉਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ ਮੈਂ ਇਹ ਚਾਹਨਾ ਕਿ ਤੁਸੀਂ ਸਾਰੇ ਜਾ ਕੇ ਜਾ ਕੇ ਦਿਖਾਓ ਇੱਕ ਇੱਕ ਘਰ ਨੂੰ ਪੁੱਛੋ ਸ਼ਹਿਰ ਚ ਕਿਸੇ ਚ ਚਲੇ ਜਾਓ ਬਹੁਤ ਜਾੜਾ ਮਾਲਾ ਮਾਰਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਆ ਸਾਨੂੰ ਤਾਂ ਸੀਵਰੇਜ ਦਾ ਪਾਣੀ ਤੋਂ ਹੀ ਬਚਾ ਦਿਓ ਜਿਹੜਾ ਬੈਕ ਮਾਰੀ ਜਾਂਦਾ ਉਥੇ ਸਪਾਈ ਕਰ ਦਿਓ ਮਾਨ ਸਾਹਿਬ ਅੰਮ੍ਰਿਤਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਹੋਈ ਹੈ ਕੱਲ ਰਾਤੀ ਔਰ ਪਰਚਾ ਦਿੱਤਾ ਪ੍ਰਿੰਸੀਪਲ ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ ਉਹਨਾਂ ਨੇ ਕਿਵੇਂ ਦੇਖਦੇ ਹੋ ਸੀਨੀਅਰ ਕੋਲ ਪਤਾ ਤਾਂ ਬਾਅਦ ਦੇਖੋ ਜੀ ਦੇਖੋ ਜੀ ਨਹੀਂ ਨਹੀਂ ਦੇਖੋ ਮੈਂ 一呼吸。<noise> <noise>